ਕਿਸਾਨ ਨਾਲ ਮਿਲਾਉਣ ਲੱਗਿਆ, ਬਹੁਤ ਦੁਖੀ ਕਿਸਾਨ ਆ, ਗੋਭੀ ਵਾਹੀ ਆ ਤੇ ਪੁੱਛਦੇ ਆ ਆਪਾਂ ਕੀ ਗੱਲ ਆ ਹਨਾ। ਕੀ ਗੱਲ ਹੋ ਗਈ ਬਾਪੂ, ਕਿਉਂ ਵਾਹਤੀ ਗੋਭੀ? ਚੰਗੀ ਭਲੀ ਵਧੀਆ ਤੇ ਕਮਾਈ ਦੇਈ ਜਾਂਦੀ ਸੀ,
ਬਸ ਰੇਟ ਹੀ ਹੈ ਨਹੀਂ ਸੀ ਅੱਜ, ਬਸ ਪੱਲਿਓਂ ਪੈਣ ਲੱਗੇ ਆ ਸਾਰੇ।
ਰੇਟ ਜਮਾਂ ਹੀ ਘਟ ਗਿਆ।
ਹੁਣ ਲੇਬਰ ਵੀ ਪੱਲਿਓਂ ਪੈਂਦੀ ਹੈ।
ਕਿੰਨਾ ਰੇਟ ਰਹਿ ਗਿਆ ਹੁਣ?
ਰੇਟ ਚੱਕਦਾ ਹੀ ਨਹੀਂ ਕੋਈ, ਕਿਸੇ ਭਾਅ ਵੀ ਨਹੀਂ ਚੱਕਦਾ।
ਅੱਛਾ, ਜਮਾਂ ਮਿੱਟੀ ਹੋ ਗਈ ਇਹ।
ਮਿੱਟੀ ਹੋ ਗਈ।
ਲਓ ਵੀ ਆਹ ਹੁੰਦਾ, ਆਪਾਂ ਤੁਹਾਨੂੰ ਵੀਡੀਓ ਪਾਉਂਦੇ ਰਹਿੰਦੇ ਹਨਾ, ਆਪਾਂ ਸੱਚਾਈ ਵਿਖਾਉਂਦੇ ਆ, ਗਰਾਊਂਡ ਲੈਵਲ ਤੋਂ ਵਿਖਾਉਂਦੇ ਆ। ਤੁਹਾਨੂੰ ਪਹਿਲਾਂ ਵੀ ਕਿਹਾ ਵੀ ਲੱਖਾਂ ਨੂੰ ਵੀ ਵਿਕ ਜਾਂਦੀ ਹੈ ਤੇ ਕੱਖਾਂ ਨੂੰ ਵੀ ਰਹਿ ਜਾਂਦੀ ਆ, ਤੇ ਅੱਜ ਕੱਖਾਂ ਨੂੰ ਰਹਿ ਗਈ ਹਨਾ ਬਾਪੂ।
ਹਾਂ, ਇਹਦਾ ਕੋਈ ਹਾਂ ਕੱਖਾਂ ਨੂੰ ਰਹਿ ਗਈ।
ਇਹ ਮਨ ਤਾਂ ਦੁਖੀ ਹੁੰਦਾ ਵੀ ਇੰਨੀ ਮਿਹਨਤ ਕੀਤੀ ਸੀ।
ਹੁੰਦਾ ਹੀ ਹੈ ਮਨ ਦੁਖੀ, ਸਾਰੀ ਮਿਹਨਤ ਇੱਥੇ ਵਿੱਚ ਹੀ ਗਈ।
ਕਿੰਨੇ ਕਿੱਲੇ ਬੀਜੀ ਸੀ ਇਹ?
ਇਹ ਸਾਢੇ ਤਿੰਨ ਕਿੱਲੇ ਸੀਗਾ ਵਾਹਣ।
ਸਾਢੇ ਤਿੰਨ ਕਿੱਲੇ ਗੋਭੀ ਬੀਜੀ ਸੀ ਤੇ ਜਮਾਂ ਮਿੱਟੀ ਹੋ ਗਈ।
ਹਾਂਜੀ।
ਕੁਛ ਵੇਚੀ, ਕੁਛ ਕੁ
ਨਹੀਂ, ਕੋਈ ਥੋੜ੍ਹੀ ਬਹੁਤੀ ਖਰਚਾ ਵਰਚਾ ਪੂਰਾ ਹੋਇਆ ਬਸ।
ਖਰਚਾ ਵਰਚਾ ਹੀ ਪੂਰਾ ਹੋਇਆ। ਤੇ ਨਹੀਂ ਮੈਨੂੰ ਲੱਗਦਾ ਵੀ ਚਾਰ ਚਾਰ ਲੱਖ ਦੀ ਕਿੱਲੇ ਚੋਂ ਗੋਭੀ ਸੀਗੀ ਜਦੋਂ ਸੱਤਰ ਰੁਪਏ ਵਿਕੀ ਹੈ ਹਨਾ ਸਟਾਰਟਿੰਗ 'ਚ।
ਹਾਂਜੀ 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 ਹਾਂਜੀ।
ਕੀ ਘਾਟ ਰਹਿ ਗਈ ਬਾਪੂ, ਕਿਉਂ ਨਹੀਂ ਉਦੋਂ ਮੰਨ ਕੇ ਚੱਲ ਕੇ ਤਿਆਰ ਲੇਟ ਹੋਈ ਜਾਂ ਕੀ ਚੱਕਰ ਪੈ ਗਿਆ ਕਿ ਮੀਂਹ ਨੇ ਮਾਰਤੀ?
ਬਸ ਇਹ ਉਹ ਮੀਂਹਾਂ ਨੇ ਮੈਂ ਕੁਛ ਤਾਂ ਥੋੜ੍ਹਾ ਜਿਹਾ ਪਨੀਰੀਆਂ ਲੇਟ ਕਰਤੀਆਂ, ਜਿਵੇਂ ਆਹ ਪਨੀਰੀ ਹੁਣ ਮੌਕੇ 'ਤੇ ਬੀਜੀ ਜਾਂਦੇ ਆ।
ਠੀਕ ਹੈ
ਟਾਈਮ 'ਤੇ ਲੱਗ ਜੇ ਤਾਂ ਫਿਰ ਉਹੋ ਜਿਹਾ ਟਾਈਮ ਆ ਜਾਂਦਾ।
ਵੀ ਦੇਖਿਆ ਜਾਵੇ ਤਾਂ ਚਲੋ ਆਪਦੇ ਨਹੀਂ ਤਾਂ ਪੂਰਾ ਜ਼ੋਰ ਲਾਉਂਦਾ ਬੰਦਾ, ਪਰ ਰੱਬ ਮਾਰ ਜਾਂਦਾ ਮੁੜ ਕੇ, ਜਦੋਂ ਕਿਰਾਂ ਮਰ ਗਈ ਫਿਰ ਦੁਬਾਰਾ ਹੁੰਦੀ ਨਹੀਂ, ਉਦੋਂ ਨੂੰ ਰੇਟ ਘੱਟ ਜਾਂਦਾ ਪਛੇਤੀ ਦਾ।
ਹਾਂ, ਆਪਦੇ ਨਹੀਂ ਪੂਰਾ। ਹਾਂ,
ਕਿੱਥੇ ਕਿ ਜੇ ਗੱਲ ਕਰਕੇ ਜੇ ਦਸ ਤੋਂ ਲੈ ਕੇ ਬਾਰਾਂ ਰੁਪਈਏ ਤੋਂ ਲੈ ਕੇ ਪੰਦਰਾਂ ਵੀ ਕਿੱਥੇ ਕੁ ਖੜਦੀ ਹੈ ਜੇ ਆਪਣਾ ਘਰ ਪੂਰਾ ਜਿਹਾ ਕਰਦੀ ਹੈ?
ਇਹਦਾ ਰੇਟ ਹੀ ਹੈ ਨਹੀਂ ਕੋਈ, ਬੰਨਿਆ ਨਹੀਂ ਹੈ ਕੋਈ, ਕੋਈ ਬੰਨਿਆ ਨਹੀਂ, ਕੱਚੀ ਫਸਲ ਹੈ।
ਕੋਈ ਬੰਨਿਆ ਨਹੀਂ। ਜੇ ਰੇਟ ਵੱਧ ਜੇ, ਆਹ ਦੇਖ ਲਓ, ਜੇ ਅਗਰ ਕਿਉਂ ਪਿੱਟਦੇ ਐਮ ਐਸ ਪੀ ਦਾ ਵੀ ਤੁਸੀਂ ਕਹਿੰਦੇ ਧਰਨੇ ਲਾਉਂਦੇ ਆ, ਫਲਾਨਾ ਲਾਉਂਦੇ ਆ, ਬਾਈ ਜੀ ਐਮ ਐਸ ਪੀ ਮਿਲੀ ਹੋਵੇ, ਜੇ ਹੁਣ ਪਤਾ ਹੋਵੇ ਗੋਭੀ, ਹਾਂ ਬੰਦਾ ਕਦੋਂ ਮਰਜ਼ੀ ਕਰ ਲੇ, ਠੀਕ ਆ।
ਫਿਰ ਵੀ ਆਹ ਰੇਟ ਵਿਕੂਗੀ ਤਾਂ ਕਿ ਵਾਕਿਆ ਹੀ ਕਦੋਂ ਮਰਜ਼ੀ ਕਰ ਲਵੇ।
ਹੁਣ ਬੀ ਵੀ ਮਹਿੰਗਾ ਬਾਪੂ ਹਨਾ, ਬਹੁਤ ਮਹਿੰਗਾ ਵੀ ਹੁੰਦਾ, ਠੀਕ ਆ।
ਇਹਦਾ ਰੇਟ ਹੀ ਹੈ ਨਹੀਂ ਹੈ ਕੋਈ, ਵੀ ਬਹੁਤ ਮਹਿੰਗੇ। ਹਾਂਜੀ ਹਾਂਜੀ
ਇਹ ਲੱਖਾਂ ਦਾ ਵੀ ਆਉਂਦਾ ਘੱਟੋ ਘੱਟ, ਬਹੁਤ ਮਹਿੰਗਾ ਜੇ ਕਿਸੇ ਨੇ ਮੰਨ ਕੇ ਚਲੋ ਜ਼ਿਆਦਾ ਲਾਉਣੀ ਆ ਤਾਂ ਲੱਖਾਂ ਰੁਪਈਆ ਖਰਚਾ ਕਰਕੇ ਕਿਸਾਨ ਨੂੰ ਕੋਈ ਪਤਾ ਨਹੀਂ ਵੀ ਉਹਦਾ ਮੁੱਲ ਮੁੜਨਾ ਜਾਂ ਨਹੀਂ ਮੁੜਨਾ।
ਹਾਂਜੀ ਹਾਂਜੀ।
ਆਹ ਦੇਖ ਲਓ ਹੁਣ ਇੱਧਰ ਵੀ ਦਿਖਾ ਦਿਓ ਕੈਮਰਾ ਮਾਰ ਕੇ, ਸਾਰੀ ਸਬਜ਼ੀ ਲਾਉਂਦਾ ਬਾਪੂ ਹਨਾ। ਕਿੰਨਾ ਕਿੰਨੀ ਕਰਦੇ ਖੇਤੀ ਸਾਰੀ ਸਬਜ਼ੀ ਦੀ?
ਬਸ ਪੰਜ ਛੇ ਕਿੱਲੇ ਵਾਹਣ ਕਰੀ
ਪੰਜ ਛੇ ਕਿੱਲੇ ਵਾਹਣ। ਤੇ ਗੰਢਾ ਕਿਵੇਂ ਹੁਣ ਲਾਇਆ ਕਿ ਨਹੀਂ? ਪਕਾ?
ਗੰਢਾ ਆਵੇ ਹੁਣ ਲਾਉਣ ਲੱਗਿਆ ਗੰਢਾ।
ਅੱਛਾ, ਹੁਣ ਲਾਉਣ ਲੱਗੇ ਵੇ ਆ।
ਹਾਂ, ਨਾ, ਨਹੀਂ ਲਾਉਂਦੇ
ਅੱਛਾ, ਪਕਾਵਾਂ ਕੋਈ ਲਾਉਂਦੇ ਹੁੰਦੇ ਜ਼ਿਆਦਾ ਕਿੱਲਾ ਤੋਂ ਗੰਢਾ ਕਿ ਨਹੀਂ ਲਾਉਂਦੇ? ਗੰਢਾ ਟਰਾਈ ਕਰਿਆ ਕਰੋ ਥੋੜ੍ਹਾ ਜਿਹਾ, ਚਾਰ ਕੁ ਕਨਾਲਾਂ ਤੋਂ ਸ਼ੁਰੂ ਕਰ ਲਓ,
ਨਹੀਂ। ਆ ਵੇਹਣੇ ਆ ਹੁਣ ਇਹ ਤਜਰਬਾ ਕਰਕੇ ਥੋੜ੍ਹਾ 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 ਥੋੜ੍ਹਾ।
ਤਜਰਬਾ ਕਰਕੇ ਹਨਾ। ਇੱਕ ਹੋਰ ਗੱਲ ਆ, ਤੁਹਾਡਾ ਕਿੰਨਾ ਚਿਰ ਹੋ ਗਿਆ ਖੇਤੀ ਦਾ ਕਰਦੇ ਹੋ ਤੁਹਾਨੂੰ ਕੰਮ?
ਸਾਰੀ ਉਮਰ ਹੀ ਲੰਘ ਗਈ ਹੋਰ।
ਸਾਰੀ ਉਮਰ ਲੰਘ ਗਈ। ਤੇ ਕੀ ਤਜਰਬਾ ਮਿਲਿਆ ਸਾਰੀ ਉਮਰ ਚੋਂ ਵੀ ਖੇਤੀ ਚੋਂ, ਇਹਦੇ ਚੋਂ, ਸਬਜ਼ੀ ਵਾਲੀ ਖੇਤੀ ਚੋਂ?
ਬਸ ਸਬਜ਼ੀ ਵਾਲੇ ਜੂਆ ਸਬਜ਼ੀ ਦਾ।
ਸੱਟਾ
ਹਾਂ, ਸੱਟਾ ਇਹ ਮਰਨ ਨਹੀਂ ਦਿੰਦੀ ਵੈਸੇ ਬੰਦੇ ਨੂੰ,
ਬੰਦੇ ਨੂੰ ਜਿਉਂਦਾ ਰੱਖਦੀ ਹੈ। ਜੇ ਆਪਾਂ ਗੱਲ ਕਿਤੇ ਕਿਤੇ, ਹਾਂ ਇਹ ਗੱਲ ਮੈਂ ਅਕਸਰ ਕਰਦਾ ਹੁੰਦਾ ਤੁਹਾਨੂੰ ਦਰਸ਼ਕੋ, ਪਹਿਲਾਂ ਵੀ ਕਹਿੰਦਾ ਹੁੰਦਾ, ਤੁਸੀਂ ਕਹਿੰਦੇ ਗੱਪ ਮਾਰਦੇ ਫਿਰਦੇ ਆ ਫਲਾਨਾ, ਗੱਪ ਨਹੀਂ।
ਜਿਉਂਦਾ ਰੱਖਦੀ ਹੈ ਕਿਤੇ ਕਿਤੇ ਦਾ ਦਾਲ ਆ ਜਾ।
ਜਿਵੇਂ ਬਾਪੂ ਨੂੰ ਕਿਹਾ ਸੱਟਾ, ਹੁਣ ਚਾਰ ਚਾਰ ਲੱਖ ਦੀ ਵੀ ਲੈ ਗਏ ਕਿੱਲੇ ਚੋਂ ਲੋਕ।
ਉਹ ਹੁਣ ਉਹ ਵੇ, ਉਹ ਵੀਡੀਓ ਬਣਾਓ, ਸਿਰਫ ਪੰਜਾਹ ਰੁਪਏ ਲਿਫਾਫਾ ਵਿਕਿਆ ਉਹ।
ਉਧਰ ਦਿਖਾ ਦੇ ਜ਼ੂਮ ਕਰਕੇ ਆਈ, ਉਧਰ ਉਹ ਲੇਬਰ ਲੱਗੀ ਪਈ ਆ।
ਉਹ ਲੇਬਰ ਲੱਗੀ ਵੀ ਪੰਜਾਹ ਪੰਜਾਹ ਰੁਪਏ।
ਹੁਣ ਪੰਜਾਹ ਰੁਪਈਏ ਨੂੰ ਲਿਫਾਫਾ, ਠੀਕ ਆ, ਵਾਹਨ ਚੋਂ ਚੱਕਿਆ ਜਾਣਾ,
ਹਾਂ, ਇੱਥੋਂ ਵਾਹਣ 'ਚ ਚੱਕਣਗੇ। ਅੱਜ ਲੇਬਰ ਇੱਕ ਪੰਜਾਹ ਰੁਪਏ ਦੀ ਲੇਬਰ ਹੀ ਪਏ।
ਲੇਬਰ ਵੀ ਨਹੀਂ ਪੂਰੀ ਹੁੰਦੀ ਹੈ ਨਾ, ਖਰਚਾ ਵੀ ਨਹੀਂ ਪੂਰਾ ਹੁੰਦਾ।
ਤਾਂ ਇਹ ਗੱਲ ਇਹ ਹੁੰਦੀ ਹੈ ਵੀ ਜੇ ਲੱਖਾਂ ਦੀ ਕਮਾਈ ਦੀ ਗੱਲ ਕਰਕੇ ਸਾਥ ਆ, ਪਰ ਹਾਂ ਇੱਕ ਗੱਲ ਹੈਗੀ ਹੈ, ਜਿਵੇਂ ਕਹਿੰਦੇ ਹੁੰਦੇ ਆਲੂ ਵਾਲਾ ਬੰਦਾ ਭੁੱਖਾ ਨਹੀਂ ਮਰਦਾ, ਜੇ ਆਏ ਸਾਲ ਲਾਵੇ ਤਾਂ ਸਟੋਰ ਹੋ ਜਾਂਦਾ, ਇਹ ਸਟੋਰ ਨਹੀਂ ਹੁੰਦੀ।
ਹਾਂ ਹਾਂ, ਆਲੂ ਸਟੋਰ ਹੋ ਜਾਂਦਾ ਨੇ, ਸਟੋਰ ਹੋਣੀ, ਇਹ ਸਟੋਰ ਨਹੀਂ ਹੁੰਦੀ।
ਪਰ ਸਬਜ਼ੀ ਦਾ ਇੰਨਾ ਵੀ ਜ਼ਰੂਰ ਆ ਵੀ ਇਹ ਡੇਲੀ ਦੀ ਇਨਕਮ ਹੈ, ਡੇਲੀ ਪੈਸਾ ਆਉਂਦਾ ਘਰੇ, ਠੀਕ ਹੈ।
ਡੇਲੀ ਪੈਸਾ ਹੁੰਦਾ, ਮਿਹਨਤ ਕਰਨ ਵਾਲਾ ਹੋਵੇ ਬੰਦਾ।
ਜੇ ਹੁਣ ਮਿਹਨਤ ਕਰਨ ਵਾਲਾ ਹੋਵੇ ਡੇਲੀ ਪੈਸਾ ਆਉਂਦਾ ਘਰੇ। ਤਾਂ ਬਾਕੀ ਗੱਲ ਉਹੀ ਹੋ ਗਈ ਵੀ ਤਜਰਬਾ ਮੈਂ ਤੁਹਾਨੂੰ ਜੇ ਕਹਾਂ ਵੀ ਇਹ ਨਹੀਂ ਵੀ ਮੇਰੇ ਪਿੱਛੇ ਲੱਗ ਕੇ ਜਾਂ ਬਾਪੂ ਕਹਦੇ ਤਾਂ ਯਾਰ ਵੀ ਚਾਰ ਕਿੱਲੇ ਲਾ ਦਿਓ ਗੋਭੀ, ਦੋ ਕਿੱਲੇ ਲਾ ਦਿਓ, ਥੋੜੀ ਤੋਂ
ਹਾਂ, ਇਹ ਥੋੜ੍ਹੀ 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 ਹੋਣੀ ਚਾਹੀਦੀ ਹੈ, ਸਾਰੀ ਚੀਜ਼ ਹੋ ਜੀ।
ਸਾਰੀ ਚੀਜ਼ ਹੋਣੀ ਚਾਹੀਦੀ ਆ ਤੁਹਾਡੇ ਕੋਲੇ। ਕਨਾਲਾਂ ਤੋਂ ਸ਼ੁਰੂ ਕਰ ਲਓ, ਜਿਹਦੇ ਬੰਦੇ ਕੋਲੇ ਅੱਜ ਪੈਲੀ ਥੋੜੀ ਰਹਿ ਗਈ ਹੈ ਕਿਸੇ ਕਾਰਨਾਂ ਕਰਕੇ, ਚਾਰ ਕਨਾਲਾਂ ਰਹਿ ਗਈ, ਕਿੱਲਾ ਰਹਿ ਗਈ,
ਹਾਂ ਹਾਂ ਹਾਂ, ਉਹ ਆਹ ਹੀ ਧੰਦਾ ਕਰ ਲਓ, ਆਹ ਪਨੀਰੀ ਬੀਜੀ ਜੋ, ਇਕੱਲੀ ਪਨੀਰੀ ਵੇਚੀ ਜੋ ਬਸ।
ਆਹੀ ਧੰਦਾ ਕਰ ਲਓ, ਸਬਜ਼ੀ ਤੋਂ ਬਚ ਜੂਗਾ ਬੰਦਾ। ਕੱਲੀ ਪਨੀਰੀ ਵਿੱਚ ਜੋ ਲੈ ਪਨੀਰੀ, ਸਹੀ ਗੱਲ ਆ, ਬਾਪੂ ਕਹਿੰਦਾ ਵੀ ਗੋਭੀ ਦੀ ਪਨੀਰੀ ਵੇਚੀ ਚੱਲੋ ਤੇ ਗੰਡਿਆਂ ਦਾ ਕਣ ਵੇਚੀ ਚੱਲੋ, ਭੁੱਖਾ ਨਹੀਂ ਮਰਦਾ ਬੰਦਾ। ਤੇ ਪਿੰਡ ਹੈਗਾ ਕੁਹਾਰ ਵਾਲਾ। ਬਾਪੂ ਨਾਂ ਕੀ ਹੁਣ ਐਂਡ ਤੇ ਦੱਸਦਾ ਬਾਪੂ ਦਾ ਨਾਂ, ਸੂਬਾ ਸਿੰਘ ਬਾਪੂ ਦਾ ਨਾਂ।
ਮੇਰਾ ਨਾਂ ਸੂਬਾ ਸਿੰਘ ਹੈ।
ਤੇ ਬਾਪੂ ਨੇ ਆਪਦਾ ਦੁੱਖ ਵੀ ਦੱਸਿਆ, ਪਰ ਦੁੱਖ ਹੁੰਦਾ ਜਦੋਂ ਆਹ ਦੇਖੋ ਇੱਧਰ ਆਹ ਪੁੱਤਾਂ ਨੂੰ ਪਾਲੀ ਬਾਈ ਵਾਹੁਣੀ ਪਾਈ ਹੈ ਨਾ, ਤੇ ਮੈਨੂੰ ਲੱਗਦਾ ਵੀ ਮਾਣੀ ਪੁੱਛਿਆ ਲੋਚਦਾ ਕੀ ਹਨਾ, ਅੰਦਰੋਂ ਅੰਦਰ ਹੀ ਬੀਤਦੀ ਆ।
ਹਾਂ ਹਾਂ।
ਤਾਂ ਇਹ ਜਿਹੜੇ ਹਾਲਾਤ ਹੋਏ ਪਏ ਆ। ਤੇ।